ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਰਾਤ ਆਪਾਂ ਰਹੇ ਸੀਗੇ ਇਹ ਰੂਮ ਦੇ ਵਿੱਚ। ਰਾਤ ਆਪਾਂ ਨੂੰ ਆਉਂਦੇ ਹੋਏ ਇੱਥੇ ਰਾਤ ਪੈ ਗਈ ਸੀ ਤੇ ਹੁਣ ਆਪਣੀ ਜਾਣ ਦੀ ਤਿਆਰੀ ਹੈ। ਲਓ ਜੀ, ਸਵੇਰ ਦੇ 7:08 ਹੋ ਰਹੇ ਨੇ, ਆਪਾਂ ਨਿਕਲ ਚੁੱਕੇ ਹਾਂ gurez valley ਨੂੰ। ਅੱਜ ਆਪਾਂ ਜਾ ਰਹੇ ਹਾਂ dawar, ਤੇ dawar ਦੇ ਜਾਣ ਲਈ ਕਹਿੰਦੇ ਟੈਂਕੀ ਪਹਿਲਾਂ ਫੁੱਲ ਕਰਾ ਲਓ, ਇਸ ਲਈ ਟੈਂਕੀ ਫੁੱਲ ਕਰਾ ਰਹੇ ਹਾਂ ਅਸੀਂ। ਆਹ ਪੈਟਰੋਲ ਪੰਪ ਤੇ ਤਾਂ ਮਸ਼ੀਨਾਂ ਹੀ ਖੜ੍ਹ ਗਈਆਂ ਸਾਡੇ ਹੁਣ ਤੇ, ਪਤਾ ਨਹੀਂ ਕੀ ਹੋ ਗਿਆ। ਹੁਣ ਅਗਲੇ ਤੇ ਦੇਖਦੇ ਹਾਂ ਪਾਉਣਗੇ ਕਿ ਨਹੀਂ ਪਾਉਣਗੇ, ਇਹ ਤੋਂ ਦੇਖਦੇ ਹਾਂ ਪੈਂਦਾ ਕਿ ਨਹੀਂ ਪੈਂਦਾ। ਰੇਟ ਕਹਿੰਦੇ ਆਪਣੇ ਵਾਲੀ ਹੈ ਡੀਜ਼ਲ ਦਾ 87 ਰੁਪਏ ਕਰੀਬਨ। ਪੰਜ ਜਾ ਰਹੇ ਹਾਂ gurez valley, ਤੇ gurez valley 'ਚ ਕਹਿੰਦੇ ਘੱਟ ਹੀ ਆਸ ਹੈ ਪੈਟਰੋਲ ਪੰਪ ਮਿਲਣ ਦੀ, ਇਸ ਲਈ ਇੱਥੋਂ ਹੀ ਟੈਂਕੀ ਫੁੱਲ ਕਰਾ ਲਓ। ਟੈਂਕੀ ਫੁੱਲ ਕਰਾ ਲਈ ਆਪਾਂ। ਦੇਖੋ ਜੀ, ਸ੍ਰੀਨਗਰ ਸਾਰਾ ਬੰਦ ਹੀ ਪਿਆ ਹਾਲ ਤਾਂ। ਸਵੇਰ ਦੇ ਵੱਜ ਰਹੇ ਨੇ 7, ਇੱਕ ਵੀ ਦੁਕਾਨ ਨਹੀਂ ਖੁੱਲੀ 7 ਵਜੇ ਤੱਕ। ਮਸਜਿਦਾਂ ਦੀ ਪੂਰੀ ਭਰਮਾਰ ਹੈ ਸ੍ਰੀਨਗਰ 'ਚ, ਜਿਵੇਂ ਆਪਣੇ ਗੁਰਦੁਆਰੇ ਹੁੰਦੇ ਨੇ ਇੱਥੇ ਮਸਜਿਦਾਂ ਨੇ। ਤੀਜੀ ਚੌਥੀ ਗਲੀ ਤੇ ਮਸਜਿਦ ਆ, ਦੇਖੋ ਆ ਗਈ। ਇਹ ਜਿਹੜਾ ਤੁਸੀਂ ਸਾਹਮਣੇ ਨਜ਼ਾਰਾ ਦੇਖ ਰਹੇ ਹੋ ਹੈ ਵੂਲਰ ਲੇਕ। ਵੂਲਰ ਲੇਕ ਜਿਹਲਮ ਦਰਿਆ ਦੇ ਵਿੱਚੋਂ ਹੀ ਬਣਦੀ ਹੈ। ਜਿੱਥੇ ਸਮਤਲ ਜੀ ਜਗ੍ਹਾ ਆ ਜਾਂਦੀ ਹੈ ਉੱਥੇ ਇਹਦਾ ਪਾਣੀ ਖੜਾ ਹੈ। ਇਹ ਬਹੁਤ ਵੱਡੀ ਹੈ ਇਹ ਊਂ ਵੈਸੇ ਏਰੀਏ ਦੇ ਵਿੱਚ। ਝੀਲ ਦੇ ਆਲੇ ਦੁਆਲੇ ਝੋਨੇ ਦੀ ਖੇਤੀ ਬਹੁਤ ਹੁੰਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋਵੋਗੇ ਇਹ ਸਾਰੇ ਝੋਨੇ ਦੇ ਖੇਤ ਨੇ, ਤੇ ਇੱਧਰ ਪਹਾੜ ਆ ਗਏ ਸਾਹਮਣੇ। Gurez valley 'ਚ ਦੇਖੋ ਤੁਸੀਂ ਭੇਡਾਂ ਚਰਾਉਣ ਵਾਲੇ ਬਹੁਤ ਨੇ, ਭੇਡ ਨਾ ਮਾਰਦੇ ਜੀ ਕੋਈ। ਮੰਜ਼ਿਲ ਨੂੰ ਕਹਿੰਦੇ ਰਸਤੇ ਖੂਬਸੂਰਤ ਹੁੰਦੇ ਨੇ। ਨਵੀਂ ਸੜਕ ਬਣ ਰਹੀ ਹੈ ਇੱਥੇ। rajdhan pass ਕਹਿੰਦੇ 26 ਕਿਲੋਮੀਟਰ ਹੈ ਹਾਲੇ, dawar 70, ਤੇ ਰਸਤਾ ਬਹੁਤ ਸੋਹਣਾ ਹੈ। ਰਸਤੇ ਦੇ ਨਾਲ ਨਾਲ ਜਿਹੜੇ ਪਹਾੜ ਨੇ ਇਹਨਾਂ ਤੇ ਹਰਿਆਲੀ ਦੇਖੋ ਤੁਸੀਂ, ਬਹੁਤ ਜ਼ਿਆਦਾ ਦਰਖਤ ਨੇ। ਆਵਾਜ਼ਾਂ ਦੇਖਣ ਵਾਲੀਆਂ ਨੇ ਆਵਾਜ਼ਾਂ ਇਹਨਾਂ ਦੀਆਂ। ਇਹ ਕਹਿੰਦੀ ਨੇ ਮੈਂ, ਭੇਡ ਦੀ ਇਹੀ ਨਿਸ਼ਾਨੀ ਹੁੰਦੀ ਹੈ, ਮੈਂ ਵੱਧ ਕਹਿੰਦੀ ਹੈ।
ਆ ਪਈਆਂ ਨੇ ਮੁੰਨੀਆਂ ਵਿਚਾਰੀਆਂ। ਨਜ਼ਾਰੇ ਦੇਖੋ, ਇਹ ਸੜਕਾਂ ਘੱਟ ਹੀ ਨੇ ਪਹਾੜੀ ਇਲਾਕਿਆਂ ਦੇ ਵਿੱਚ, ਖਤਮ ਹੁੰਦੀਆਂ ਜਾ ਰਹੀਆਂ ਨੇ ਤੇ ਵੱਡੇ ਰੋਡ ਬਣ ਰਹੇ ਨੇਗੇ, ਪਰ ਇੱਥੋਂ ਦੇ ਨਜ਼ਾਰੇ ਦੇਖਣ ਵਾਲੇ ਨੇ। ਦੇਖੋ, ਇਹ ਹੈ gurez valley ਦੇ ਵਿੱਚ rajdhan pass ਤੋਂ 4 ਕਿਲੋਮੀਟਰ ਪਹਿਲਾਂ ਪੀਰ ਬਾਬਾ ਦੀ ਦਰਗਾਹ ਹੈ। ਇਹ ਬਰਫ਼ ਦੇਖੋ ਤੁਸੀਂ, ਤਾਜ਼ੀ ਤਾਜ਼ੀ ਘਟੀ ਹੈ, ਇੱਥੇ ਪਈ ਵੀ ਹੈ ਥੋੜ੍ਹੀ ਜਿਹੀ ਬਰਫ਼। ਸਾਹਮਣੇ ਆ ਪੀਰ ਬਾਬਾ, ਜਿੱਥੇ ਏਕਮਕਾਰ ਵੀ ਲਿਖਿਆ ਹੈ, ਓਮ ਵੀ ਲਿਖਿਆ ਹੈ ਤੇ ਮੁਸਲਿਮ ਭਾਈਚਾਰੇ ਦਾ ਵੀ ਸਾਈਨ ਬਣਿਆ ਹੋਇਆ ਹੈ। ਫੌਜੀਆਂ ਵੱਲੋਂ ਬਣਾਈ ਗਈ ਹੈ ਇਹ ਜਗ੍ਹਾ ਤੇ ਫੌਜੀ ਮੈਨੂੰ ਲੱਗਦਾ ਇਹਦਾ ਰੱਖ ਰਖਾਵ ਕਰ ਰਹੇ ਨੇ। ਇਹ ਜਿਹੜੀ ਜਗ੍ਹਾ ਆਪਾਂ ਖੜ੍ਹੇ ਆਂਗੇ, ਇਹਨੂੰ ਕਹਿੰਦੇ ਨੇ ਪੀਰ ਬਾਬਾ ਦੀ ਦਰਗਾਹ। ਇਹ rajdhan pass ਤੋਂ ਤਕਰੀਬਨ 4 ਕਿਲੋਮੀਟਰ ਪਹਿਲਾਂ ਹੈ ਤੇ ਆਪਾਂ ਅੱਗੇ ਚੱਲਦੇ ਹਾਂ, ਦਿਖਾਉਣਾ ਤੁਹਾਨੂੰ, ਆਜੋ। ਪ੍ਰਬੰਧ ਸਾਰਾ ਕੀਤਾ ਹੋਇਆ ਬਾਈਆਂ ਦਾ, ਦੇਖੋ ਲੇਡੀਜ਼ ਜੈਂਟਸ ਟਾਇਲਟਸ ਉਧਰ ਵੀ ਨੇ, ਇੱਧਰ ਵੀ ਨੇ, ਅੱਗੇ ਵੀ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈ ਪੀਰ ਬਾਬਾ ਦਾ ਇਤਿਹਾਸ। ਤੁਸੀਂ ਪੜ੍ਹ ਸਕਦੇ ਹੋ ਇਹਨੂੰ ਪੌਜ਼ ਕਰਕੇ। ਇਹ ਜਗ੍ਹਾ ਕਹਿੰਦੇ ਇੱਥੇ ਪੀਰ ਬਾਬਾ ਨੂੰ ਦਫਨਾਇਆ ਗਿਆ ਤੇ ਪੀਰ ਬਾਬਾ ਬਾਰੇ ਕਿਹਾ ਜਾਂਦਾ ਕਿ ਇਹਨਾਂ ਦਾ ਧਰਮ ਦਾ ਕੋਈ ਪਤਾ ਨਹੀਂ ਸੀ ਕੀ ਸੀ, ਤਾਂ ਕਰਕੇ ਫੌਜੀ ਵੀਰਾਂ ਨੇ ਤੁਸੀਂ ਦੇਖੋ ਸਾਰੇ ਧਰਮਾਂ ਦੀ ਫੋਟੋਆਂ ਇੱਥੇ ਲਗਾਈਆਂ ਨੇ। ਇਹ ਦਰਗਾਹ ਹੈ ਬਾਬਾ ਦੀ ਇੱਥੇ। ਇੱਥੇ ਵੀ ਇਤਿਹਾਸ ਲਿਖ ਕੇ ਲਾਇਆ ਗਿਆ। ਜੇ ਤੁਸੀਂ rajdhan pass ਤੇ ਆ ਜਾਣਾ ਚਾਹ ਰਹੇ ਹੋ ਤਾਂ ਜ਼ਰੂਰ ਇੱਥੇ ਆ ਕੇ ਜਾਓ। ਸ੍ਰੀਨਗਰ ਤੋਂ ਇਹ ਤਕਰੀਬਨ 70 ਕੁ ਕਿਲੋਮੀਟਰ ਹੀ ਹੈ। ਇਦੋਂ ਅੱਗੇ ਸ਼ੁਰੂ ਹੋ ਜਾਂਦੀ ਹੈ gurez valley। Gurez valley ਦੇ ਰਸਤੇ 'ਚ ਹੀ ਪੈਂਦਾ ਇਹ। ਤੇ ਇਹ ਨੇ ਜੀ ਇੱਥੋਂ ਦੇ ਭੇਡਾਂ ਵਾਲੇ, ਜਿਹੜੇ gurez valley 'ਚ ਭੇਡਾਂ ਨੂੰ ਲੈ ਕੇ ਜਾ ਰਹੇ ਨੇ। ਇਹ ਕਹਿੰਦੇ ਉੱਥੇ ਚਾਰਗਾਹ ਵਧੀਆ ਨੇ। ਦੇਖੋ, ਜਦੋਂ ਬਰਫ਼ ਹਟ ਜਾਂਦੀ ਹੈ ਤਾਂ ਇਹ ਅੱਗੇ ਕਾਰਗਿਲ ਨੂੰ ਲੰਘ ਜਾਂਦੇ ਨੇ। Gurez valley ਤੋਂ ਅੱਗੇ ਕਾਰਗਿਲ ਸ਼ੁਰੂ ਹੋ ਜਾਂਦਾ ਹੈ। ਦਰਾਸ ਦੇ ਕਰੀਬ ਪਹੁੰਚ ਜਾਂਦੇ ਨੇ ਇਹ। ਆਪਾਂ ਪਹੁੰਚ ਚੁੱਕੇ ਹਾਂ rajdhan pass ਤੇ, ਜਿਹੜਾ ਕਿ ਤਕਰੀਬਨ ਸਮੁੰਦਰੀ ਤਲ ਤੋਂ 11,672 ਫੁੱਟ ਦੀ ਉਚਾਈ ਤੇ ਹੈ। ਤੇ ਅੱਗੇ ਫਲੈਗ ਲਾਇਆ ਗਿਆ ਇੰਡੀਅਨ ਆਰਮੀ ਵੱਲੋਂ। ਇੱਕ ਉਹ ਦੂਰ ਦੇਖ ਸਕਦੇ ਹੋ ਤੁਸੀਂ, ਇਹਨਾਂ ਦੀ ਚੌਂਕੀ ਬਣਾਈ ਹੈ, ਉਸ ਤੱਕ ਤਾਂ ਪਹੁੰਚਣਾ ਹੀ ਬਹੁਤ ਔਖਾ ਹੈਗਾ। ਆਜੋ ਦਿਖਾਉਣੇ। ਭੇਡਾਂ ਦਾ ਬਹੁਤ ਸੋਹਣਾ ਵਿਊ ਆ ਇੱਥੇ, ਚਿੱਟੀਆਂ ਚਿੱਟੀਆਂ ਭੇਡਾਂ ਨੇ। ਭੇਡਾਂ ਕੁਛ ਜ਼ਿਆਦਾ ਹੀ ਮਿਲ ਰਹੀਆਂ ਨੇ। ਵਿਊ ਦੇਖੋ ਜੀ ਸਾਹਮਣੇ, ਬਹੁਤ ਸੋਹਣਾ ਹੈ। ਇੱਧਰ ਥੱਲੇ ਵਾਲਾ ਵਿਊ ਦੇਖੋ ਤੁਸੀਂ। ਜੇ ਤੁਸੀਂ ਸ੍ਰੀਨਗਰ ਆ ਰਹੇ ਹੋ, ਇੱਧਰ ਜ਼ਰੂਰ ਆਓ। ਇੱਧਰ ਤਾਂ ਦੇਖਦੇ ਹੀ ਬਣਦਾ ਵਿਊ। ਦੇਖੋ ਤੁਸੀਂ, ਨੀਚੇ ਘਾਟੀ ਹੈ ਤੇ ਪਾਸ ਨੂੰ ਪਾਰ ਕਰਕੇ ਅੱਗੇ ਆ ਜਾਂਦਾ ਦਰਾਸ। ਦਰਾਸ ਪਰ ਜਾਣ ਨਹੀਂ ਦਿੰਦੇ ਹੈਗੇ ਕਹਿੰਦੇ। ਭੇਡਾਂ ਭੂਡਾਂ ਵਾਲੇ ਤਾਂ ਜਾਈ ਜਾਂਦੇ ਨੇ ਆਪਦੇ ਲੈ ਕੇ ਭੇਡਾਂ। ਇਹ ਜਿਹੜਾ ਸਾਹਮਣੇ ਤੁਸੀਂ ਘਰ ਦੇਖ ਰਹੇ ਹੋ, ਇਹ ਗੁੱਜਰਾਂ ਦਾ ਕੱਚਾ ਘਰ ਹੈ। ਇੱਥੇ ਗਰਮੀਆਂ ਦੇ ਵਿੱਚ ਆ ਕੇ ਇਹ ਆਪਣੀਆਂ ਬੱਕਰੀਆਂ ਭੇਡਾਂ ਚਾਰਦੇ ਨੇ ਤੇ ਸਰਦੀਆਂ 'ਚ ਇਹ ਘਰ ਨੂੰ ਹੀ ਛੱਡ ਕੇ ਚਲੇ ਜਾਂਦੇ ਨੇ। ਕਿੱਡੀ ਵੱਡੀ ਚਾਰਗਾਹ ਹੈ, ਮੈਂ ਜ਼ੂਮ ਆਊਟ ਕਰਕੇ ਦਿਖਾਉਣਾ ਤੁਹਾਨੂੰ। ਇੱਧਰ ਨੂੰ ਤੁਸੀਂ ਦੇਖੋਗੇ, ਇਹ ਵੀ ਬਣੇ ਹੋਏ ਨੇ ਢਾਰੇ, ਗੁੱਜਰਾਂ ਦੇ ਕਹਿੰਦੇ ਨੇ ਇਹਨੂੰ, ਗੁੱਜਰਾਂ ਦੇ ਢਾਰੇ। ਦੇਖੋ ਤੁਸੀਂ ਕਿੱਥੇ ਤੱਕ ਪਹੁੰਚਦੇ ਨੇ ਆ ਜੀ। ਗੱਦੀ ਕੌਮ ਹੈ ਜਿਹੜੀ ਇਹਨਾਂ ਪਹਾੜਾਂ ਨੂੰ ਸਰ ਕਰਦੀ ਫਿਰਦੀ ਹੈ। ਅਸੀਂ ਤਾਂ ਐਵੇਂ ਹੀ ਫਿਰਦੇ ਹਾਂ। ਦੁਨੀਆ 'ਤੇ ਤੁਸੀਂ ਹਰੇਕ ਤਰ੍ਹਾਂ ਦੇ ਦਰਖਤ ਦੇਖੇ ਹੋਣਗੇ, ਪਰ ਆਹ ਸਾਨੂੰ ਨਾ ਵਾਈਟ ਚਿੱਟੇ ਰੰਗ ਦੇ ਦਰਖਤ ਮਿਲੇ ਨੇ ਰਸਤੇ 'ਚ। ਇਹਦੀ ਤਾਂ ਖੂਬਸੂਰਤੀ ਸਾਨੂੰ ਬਾਹਲੀ ਜ਼ਿਆਦਾ ਲੱਗੀ। ਦੇਖੋ, ਵਾਈਟ ਕਲਰ ਦਾ ਦਰਖਤ ਹੈ। ਪਤਾ ਨਹੀਂ ਤਾਂ ਭਾਈ ਬਰਫ਼ ਬਰਫ਼ ਜ਼ਿਆਦਾ ਪੈਂਦੀ ਹੈ ਇੱਥੇ, ਤਾਂ ਕਰਕੇ ਬਹੁਤ ਸੋਹਣਾ ਲੱਗਿਆ ਸਾਨੂੰ ਇਹ।
Kashmir ਕਹਿੰਦੇ ਭੇਡਾਂ ਦੀ ਚਾਰਗਾਹ ਹੈ ਇੱਥੇ। ਚਾਰਗਾਹ ਦੇ ਮੈਦਾਨ ਬਹੁਤ ਨੇ ਭੇਡਾਂ ਚਾਰਨ ਵਾਸਤੇ। ਦੂਰੋਂ ਦੂਰੋਂ ਇੱਥੇ ਭੇਡਾਂ ਲੈ ਕੇ ਆਉਂਦੇ ਨੇ ਲੋਕ। ਇਹ ਸਾਰੇ ਭੇਡਾਂ ਹੀ ਭੇਡਾਂ ਨੇ ਇੱਥੇ। ਹੈਰਾਨੀ ਦੀ ਗੱਲ ਇਹ ਹੈ ਵੀ ਡਿੱਗਦੀਆਂ ਨਹੀਂ ਹੈਗੀਆਂ ਭੇਡਾਂ। ਸਿੱਧਾ ਖੜਾ ਪਹਾੜ ਹੈ, ਉਹ ਉੱਪਰ ਤੱਕ ਦੇਖੋ। ਇਹ ਹੈ ਜੀ gurez valley। ਨਜ਼ਾਰਾ ਦੇਖੋ ਤੁਸੀਂ, ਉਹ ਉੱਤੇ ਤੱਕ ਭੇਡਾਂ ਬੱਕਰੀਆਂ ਵਾਲੇ ਆ ਕੇ ਇੱਥੇ ਰਹਿੰਦੇ ਨੇ। ਉੱਤੇ ਤੱਕ ਦੇਖੋ ਤੁਸੀਂ, ਭੇਡਾਂ ਹੀ ਭੇਡਾਂ ਨੇ। ਇਹ ਹੈ ਜੀ ਕਿਸ਼ਨ ਗੰਗਾ ਨਦੀ ਦੇ ਉੱਤੇ ਬਣਾਇਆ ਗਿਆ ਡੈਮ। ਸਾਹਮਣੇ ਤੁਸੀਂ ਪਾਣੀ ਦਾ ਫਲੋ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹੈ। ਇੱਥੇ ਪਾਣੀ ਖੜਾ ਕੇ ਬਿਜਲੀ ਪੈਦਾ ਕੀਤੀ ਜਾ ਰਹੀ ਹੈ ਕਹਿੰਦੇ ਡੈਮ ਤੋਂ। ਕਿਸ਼ਨ ਗੰਗਾ ਜਿਹੜੀ ਨਦੀ ਹੈ ਇਹ ਪਿੱਛੇ ਪਾਕਿਸਤਾਨ ਤੋਂ ਆਉਂਦੀ ਹੈ। ਇਹ ਸਾਰਾ ਪਾਣੀ ਹੈ ਜਿਹੜਾ ਪਾਕਿਸਤਾਨ ਤੋਂ ਆ ਰਿਹਾ। ਦੇਖੋ, ਆਪਾਂ ਪਹੁੰਚ ਚੁੱਕੇ ਹਾਂ dawar। Dawar ਦੇ ਵਿੱਚ ਕਹਿੰਦੇ ਕੈਂਪਿੰਗ ਕਰਨੀ ਹੈ। ਕੈਂਪਿੰਗ ਵਾਸਤੇ ਤੁਸੀਂ ਦੇਖੋ ਇੱਥੇ ਕੈਂਪ ਵੀ ਲਾਏ ਗਏ ਨੇ। ਇਹ ਟੈਂਟ ਸਾਰੇ ਕੈਂਪਿੰਗ ਦੇ ਲਈ ਲਾਏ ਹੋਏ ਨੇ। ਤੇ ਸਾਨੂੰ ਲੱਗ ਰਹੀ ਸੀ ਭੁੱਖ। ਆਹ ਅੱਧਾ ਅਧੂਰਾ ਜਿਹਾ ਇਹਨਾਂ ਦਾ ਸ਼ੈਲਟਰ ਹੈ। ਇਹ 'ਚ ਦੇਖੋ ਅਸੀਂ ਨੇ ਆਹ ਕਰਤਾ ਸਿਸਟਮ। ਇੱਥੇ ਚਾਹ ਚੂ ਬਣੀ ਆ ਪਹਿਲਾਂ ਤਾਂ, ਤੇ ਹੁਣ ਬਣ ਰਹੀ ਹੈ ਮੈਗੀ। ਮੈਗੀ ਖਾ ਖੂ ਕੇ ਅਸੀਂ ਫਿਰ ਗੱਡੀ 'ਚ ਹੀ ਘੁੰਮਣਾ ਪਊ। ਜਿਹੜੇ ਹਿਸਾਬ ਨਾਲ ਉਰੇ ਬਾਰਿਸ਼ ਪੈ ਰਹੀ ਅੱਜ, ਮੌਸਮ ਖਰਾਬ ਹੀ ਲੱਗ ਰਿਹਾ। ਕਾਫੀ ਖੁੱਲੀ ਜਗ੍ਹਾ ਹੈ dawar।